ਪਰ ਸਾਡੇ ਪੰਜਾਬੀ ਇਹ ਪ੍ਰੋਡਿਊਸਰ ਜਿਹੜੇ ਨੇ, ਉਹ ਇੰਨੇ ਦਿਲਦਾਰ ਨੇ ਕਿ ਉਹਨਾਂ ਨੇ ਉਹ ਜਿਹਨੂੰ ਅੱਜ ਜਨੂਨੀ ਬੰਦਾ ਹੀ ਇਹੋ ਜਿਹੀ ਫਿਲਮ ਬਣਾ ਸਕਦਾ ਜੀ, ਠੀਕ ਹੈ ਨਾ? ਪ੍ਰੋਡਿਊਸਰ ਐ ਨਹੀਂ ਕਹਿੰਦਾ ਕਿ ਮੈਂ, ਉਹ ਕਹਿੰਦਾ ਯਾਰ ਮੇਰਾ ਨਾਮ ਵੀ ਜਿਹੜਾ ਉਹ ਪੰਨਿਆਂ 'ਚ ਲਿਖਿਆ ਜਾਊਗਾ ਤੇ ਡਾਇਰੈਕਟਰ ਸਾਹਿਬ ਸਾਰੇ। ਸੋ ਇਹੋ ਜਿਹੀਆਂ ਫਿਲਮਾਂ ਵਾਸਤੇ ਮਤਲਬ ਇੱਕ ਜਿਗਰਾ ਹੀ ਹੈ। ਸੋ ਅਸੀਂ ਤਾਂ ਪ੍ਰਸ਼ੰਸਾ ਪੱਤਰ ਹੀ ਦੇ ਸਕਦੇ ਹਾਂ 26 ਜਨਵਰੀ ਨੂੰ ਜਾਂ 15 ਅਗਸਤ ਨੂੰ।
ਹਰਿਆਣਾ ਦੇ ਪਬਲਿਕ ਹੈਲਥ ਮੰਤਰੀ ਦਾ ਬਿਆਨ ਆਇਆ ਹੁਣੇ, ਉਹ ਕਹਿ ਰਹੇ ਜਿਹੜਾ ਪਾਣੀ ਇੱਕ ਬੂੰਦ ਦੀ ਗੱਲ ਕਰਦੇ ਨੇ, ਉਹ ਪਾਣੀ ਅਸੀਂ ਉਹਨਾਂ ਦਾ ਨਹੀਂ ਲੈਣਾ, ਸਾਡਾ ਹਿੱਸੇ ਦਾ ਪਾਣੀ ਹੈ, ਸਾਨੂੰ ਪੰਜਾਬ ਹਰ ਹਾਲਤ ਵਿੱਚ।
ਬੋਲੀ ਜਾਣ ਤੁਹਾਨੂੰ।
ਸੁਪਰੀਮ ਕੋਰਟ ਤੋਂ ਫਿਰ ਟਿੱਪਣੀ ਹੋਈ ਹੈ ਜੀ ਐਸਵਾਈਐਲ ਦੇ ਮਸਲੇ ਤੇ ਹੀ ਕਿ ਪੰਜਾਬ ਨੇ ਜਿਹੜੀ ਉਹਦੇ ਤੇ ਇੰਪਲੀਮੈਂਟ ਨਹੀਂ ਕੀਤਾ, ਡੀ ਨੋਟੀਫਾਈ ਵੀ ਜਿਹੜੀਆਂ ਪਹਿਲਾਂ ਕੀਤੀਆਂ ਗਈਆਂ ਸੁਪਰੀਮ ਕੋਰਟ ਨੇ।
ਕਿ ਐਸਵਾਈਐਲ ਦੀ? ਐਸਵਾਈਐਲ ਮੀਟਿੰਗਾਂ ਚੱਲਦੀਆਂ ਰਹਿੰਦੀਆਂ ਨੇ ਸਾਡੀਆਂ ਤੇ ਜਿਹੜਾ ਸੁਪਰੀਮ ਕੋਰਟ 'ਚ ਮਾਮਲਾ ਚੱਲ ਰਿਹਾ, ਅਸੀਂ ਉਹਦਾ ਅਲਟਰਨੇਟਿਵ ਹੱਲ ਦੇਤਾ। ਉਹਦੇ ਵਿੱਚ ਜਿਹੜਾ ਕੋਰਟ ਦਾ ਫੈਸਲਾ, ਉਹ 'ਚ ਕਿਹਾ ਕਿ ਅਲਟਰਨੇਟਿਵ ਜਾਂ ਫਿਰ ਅਲਟਰਨੇਟਿਵ ਹੱਲ ਦੱਸੋ ਇਹਦਾ ਕੀ ਹੈ। ਹੱਲ ਇਹਦਾ ਨਾਮ 'ਚ ਹੀ ਹੈ। ਐਸਵਾਈਐਲ ਦੀ ਬਜਾਏ ਉਹਨੂੰ ਵਾਈਐਸਐਲ ਕਰ ਲਓ, ਯਮੁਨਾ ਸਤਲੁਜ ਲਿੰਕ ਕਰ ਦਿਓ। ਯਮੁਨਾ ਬੰਗਲਾਦੇਸ਼ ਤੱਕ ਡੋਬ ਦਿੰਦੀ ਹੈ ਸਾਰਾ, ਸਾਰਾ ਯੂਪੀ, ਬਿਹਾਰ, ਬੰਗਾਲ ਡੋਬ ਕੇ ਬੰਗਲਾਦੇਸ਼ ਤੱਕ ਜਾਂਦੀ ਹੈ। ਯਮੁਨਾ ਨੂੰ ਇੱਧਰ ਨੂੰ ਕੱਢ ਲਓ। ਹੁਣ ਵੀ ਤਾਂ ਪਾਣੀ ਯਮੁਨੇ ਤੋਂ ਹੀ ਲਿਆ ਹਰਿਆਣੇ ਨੇ, ਹਰਿਆਣੇ ਨੂੰ ਮਿਲਿਆ ਪਾਣੀ ਹੁਣ ਕੱਲ੍ਹ, ਠੀਕ ਹੈ ਨਾ? ਉਹ ਯਮੁਨਾ ਤੋਂ ਇੱਧਰ ਨੂੰ ਕੱਢ ਲਓ, ਸਾਰੇ ਹਰਿਆਣੇ ਨੂੰ ਪਾਣੀ ਦੇ ਕੇ ਜਿੰਨਾ ਬਚ ਗਿਆ ਸਤਲੁਜ ਚ ਪਾ ਦਿਓ। ਸਤਲੁਜ ਕਿੱਥੇ ਪਾਣੀ ਹੈ? ਜਿਸ ਵੇਲੇ ਪੰਜਾਬ ਸਾਰਾ ਇਕੱਠਾ ਸੀ, ਪੰਜਾਬ ਸਾਰਾ ਇਕੱਠਾ ਸੀ ਤਾਂ ਪੰਜਾਬ ਨਾਲ ਯਮੁਨਾ ਦਾ ਵੀ ਸਮਝੌਤਾ ਹੋਇਆ ਸੀ। ਹਰਿਆਣਾ ਅਲੱਗ ਹੋ ਗਿਆ, ਹਰਿਆਣਾ ਯਮੁਨਾ ਨਾਲ ਰਹਿ ਗਿਆ, ਪੰਜਾਬ ਵਿੱਚੋਂ ਕੱਢਤਾ ਵੀ ਹਰਿਆਣਾ ਸਾਡਾ ਰਾਵੀ ਬਿਆਸ ਤੱਕ ਕਹਿੰਦਾ ਵੀ ਸਾਡਾ ਹਿੱਸਾ ਹੈ। ਕੋਈ ਹਿੱਸਾ ਰਾਵੀ ਦਾ, ਸਤਲੁਜ ਦਾ ਜਾਂ ਬਿਆਸ ਦਾ ਇਹਨਾਂ ਦੇ ਨਾਲ ਲੱਗਦਾ ਕਿਤੇ ਹਰਿਆਣਾ ਜਾਂ ਰਾਜਸਥਾਨ ਨਾਲ? ਇਹ ਕਿਉਂ ਫਿਰ ਰਿਪੇਰੀਅਨ ਸਟੇਟਾਂ ਦੀਆਂ ਸਹਿ ਰਿਪੇਰੀਅਨ ਬਣਾ ਰੱਖੇ ਨੇ? ਇਹਨਾਂ ਦੇ ਵੀ ਇੱਕ ਵੋਟ ਹੈ ਬੀਬੀਐਮਬੀ ਚ, ਸਾਡੀ ਵੀ ਇੱਕ ਵੋਟ ਹੈ, ਅਸੀਂ 60% ਆ। ਹੋਰ ਦੇਖੋ, ਬੀਬੀਐਮਬੀ ਕਿਉਂ ਗਈ ਇਹ ਵੀ ਕੋਰਟ 'ਚ? ਇਹਦਾ ਮਤਲਬ ਸਿੱਧਾ ਹੀ ਹੈ ਕਿ ਪੰਜਾਬ ਦੇ ਵਿਰੁੱਧ ਗਏ ਨੇ। ਬੀਬੀਐਮਬੀ ਤਾਂ ਇੱਕ ਨਿਊਟਰਲ ਬਾਡੀ ਹੈ, ਉਹ ਕੋਰਟ 'ਚ ਕੀ ਕਰਨ ਗਈ ਹੈ? ਪਾਣੀ ਉਸੇ ਨੇ ਵੰਡਿਆ ਸੀ ਪਹਿਲਾਂ ਕਿ 21 ਮਈ ਤੱਕ ਇੰਨੇ ਇੰਨੇ ਮਿਲੀਅਨ ਏਕੜ ਫੀਟ ਮਿਲੂਗਾ ਇਹਨਾਂ ਨੂੰ ਜਾਂ ਇੰਨੇ ਕਿਊਸਕ ਮਿਲੂਗਾ, ਠੀਕ ਹੈ ਨਾ? ਹੁਣ ਉਹ ਕਹਿੰਦੇ ਜੀ ਹੋਰ ਦਿਓ, ਕੋਰਟ 'ਚ ਬੀਬੀਐਮਬੀ ਜਾ ਰਹੀ ਹੈ। ਔਰ ਹੋਰ ਦੇਖੋ ਤੁਸੀਂ ਪੰਜਾਬ ਤੇ ਕਿਸਮਤ ਦੇਖੋ ਕਿ ਕਿੱਥੇ ਕਿੱਥੇ ਸਾਨੂੰ ਮਾਰਾਂ ਪੈਂਦੀਆਂ। ਜਿਹੜਾ ਬੀਬੀਐਮਬੀ ਵਕੀਲ ਕਰੂਗੀ ਪੰਜਾਬ ਦੇ ਵਿਰੁੱਧ, ਉਹਦਾ 60% ਪੈਸੇ ਉਹਦੇ ਸਾਨੂੰ ਦੇਣੇ ਪੈਣੇ ਆ। ਪੰਜਾਬ ਆਪਦੇ ਵਿਰੁੱਧ ਹੀ ਵਕੀਲ ਕਰ ਰਿਹਾ, ਮਤਲਬ ਇਹ ਮਜ਼ਾਕ ਬਣਾ ਲਿਆ ਇਹਨਾਂ ਨੇ ਯਾਰ, ਕਮਾਲ ਹੈ। ਚਲੋ ਹਰਿਆਣਾ ਜਾਂਦਾ ਤਾਂ ਹਰਿਆਣਾ ਇੱਕ ਪਾਰਟੀ ਹੈ, ਹਰਿਆਣਾ ਕੋਰਟ ਜਾਂਦਾ ਮੰਨ ਲੈਂਦੇ, ਬੀਬੀਐਮਬੀ ਫਿਰਦੀ ਹੈ ਉੱਥੇ। ਇਹਦਾ ਮਤਲਬ ਬੀਬੀਐਮਬੀ ਐਂਟੀ ਪੰਜਾਬ ਚੱਲ ਰਹੀ ਹੈ। ਬੀਬੀਐਮਬੀ ਦਾ ਕੋਰਟ ਜਾਣ ਦਾ ਕੀ ਮਤਲਬ ਬਣਦਾ? ਸੋ ਇਸ ਕਰਕੇ ਮਤਲਬ ਹਰਿਆਣਾ ਤਾਂ ਚਲੋ ਇੱਕ ਪਾਰਟੀ ਹੈ, ਪਰ ਰਾਜਸਥਾਨ ਤੇ ਹਿਮਾਚਲ ਵਾਲਿਆਂ ਨੂੰ ਵੀ ਆਪਦੇ ਹਿੱਸੇ ਦੇ ਪੈਸੇ ਦੇਣੇ ਪੈਣਗੇ ਵਕੀਲ ਨੂੰ, ਉਹਦਾ ਲੈਣਾ ਦੇਣਾ ਨਹੀਂ ਇਹਦੇ ਨਾਲ ਕੋਈ। ਸੋ ਇਹ ਬੀਬੀਐਮਬੀ ਜਿਹੜੀ ਹੈ, ਅਸੀਂ ਉਹਨਾਂ ਨੂੰ ਕਿਸ਼ਤ ਤਿਮਾਹੀ ਉਹਨਾਂ ਨੂੰ ਉਹ ਕਰਦੇ ਹਾਂ, ਮਤਲਬ ਪੇ ਕਰਦੇ ਹਾਂ, ਠੀਕ ਹੈ ਨਾ? ਜੇ 60% ਸਾਡਾ ਹੱਕ ਹੈ ਤਾਂ 60% ਪੈਸੇ ਵੀ ਦਿੰਦੇ ਹਾਂ। ਫਿਰ ਇਹ ਤਾਂ ਹਿਸਾਬ ਲਾਵਾਂਗੇ ਕਿੱਥੇ ਕਿੱਥੇ ਪੈਸੇ ਦਿੱਤੇ ਨੇ।
ਸਾਡਾ ਗੱਲ ਨਹੀਂ, ਫਿਲਮ ਦੀ ਗੱਲ ਕਰਦੇ ਜਾਂਦੇ ਜਾਂਦੇ ਗੁੱਸਾ ਕਰਦੇ ਨਾਲ ਖੜੇ ਡਿਵਰਟ ਕਰਤੀ।
ਸ਼ਾਇਰਾਨਾ ਅੰਦਾਜ਼ ਦੇ ਵਿੱਚ ਤਾਂ ਤੁਹਾਡੇ ਮਿੱਤਰ ਜੋ ਵਿਨੀ ਢਿੱਲੋਂ ਆ, ਉਹਨਾਂ ਦੇ ਵੱਲੋਂ ਰਿਪਲਾਈ ਦਿੱਤਾ ਗਿਆ ਸੀਗਾ, ਕਿਹਾ ਗਿਆ ਸੀ ਅਸੀਂ ਕੰਮ ਨਹੀਂ ਕਰਾਂਗੇ ਉਹਨਾਂ ਆਰਟਿਸਟਾਂ ਦੇ ਨਾਲ। ਸੋ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਜਦੋਂ ਉਹ ਆ ਕੇ ਸਾਡੇ ਇੱਥੇ ਮਤਲਬ ਨਿਹੱਥੇ ਟੂਰਿਸਟਾਂ ਤੇ ਗੋਲੀਆਂ ਚਲਾਉਂਦੇ ਨੇ ਤੇ ਮਤਲਬ ਘਰ ਵਾਲੀ ਦੇ ਸਾਹਮਣੇ ਘਰ ਵਾਲਾ ਮਾਰਤਾ, ਹਜੇ ਚੂੜਾ ਪਾਇਆ ਹੋਇਆ ਸੀ, ਮਹਿੰਦੀ ਨੇ ਹਜੇ ਚੜ੍ਹਨਾ ਸੀ, ਹਜੇ ਮਹਿੰਦੀ ਦਾ ਰੰਗ ਪੂਰੀ ਤਰ੍ਹਾਂ ਚੜ੍ਹਿਆ ਵੀ ਨਹੀਂ ਸੀ, ਤੇ ਮਾਵਾਂ ਦੇ ਸਾਹਮਣੇ ਉਹਦੇ ਪੁੱਤ ਮਾਰਤੇ, ਬੱਚਿਆਂ ਸਾਹਮਣੇ ਉਹਨਾਂ ਦੇ ਬਾਪੂ ਮਾਰਤੇ। ਫਿਰ ਅਸੀਂ ਉਹਨਾਂ ਨਾਲ ਹੁਣ ਮਤਲਬ ਕੋਈ ਕਿਸੇ ਕਿਸਮ ਦਾ ਵੀ ਮਤਲਬ ਚਾਹੇ ਕਲਚਰਲ ਚਾਹੇ ਸਪੋਰਟਸ ਦੇ ਵਿੱਚ ਕਿਵੇਂ ਉਹਨਾਂ ਦੇ ਨਾਲ ਖੇਡ ਲਈਏ ਜਾਂ ਕਿਵੇਂ ਉਹਨਾਂ ਦੇ ਨਾਲ ਕੰਮ ਕਰ ਲਈਏ ਫਿਰ।